ਸਪੋਰਟ ਮੈਨੂੰ ਘਰੋਂ ਵਾਧੂ ਆ, ਪਰ ਹਮੇਸ਼ਾ ਪੈਸੇ ਕਰਕੇ ਰਹਿ ਜਾਈਦਾ ਜਿੱਥੇ ਜਾਈਦਾ, ਪੈਸਾ ਨਹੀਂ ਹੁੰਦਾ ਘਰੇ। ਇੱਕ ਵੀ ਮੰਮੀ ਕਈ ਵਾਰ ਇਹੋ ਜਿਹੇ ਦਿਨ ਵੀ ਵੇਖਿਆ ਵੀ ਕਿਰਾਇਆ ਵੀ ਨਹੀਂ ਜੁੜਦਾ ਰਿਹਾ। ਹਾਂਜੀ, ਘਰ ਦੇ ਹਾਲਾਤਾਂ ਕਰਕੇ, ਪੈਸਿਆਂ ਕਰਕੇ ਰਹਿ ਗਈ ਜਿੱਥੋਂ।
ਇਹਦੇ ਕਰਕੇ ਫਿਰ ਮੈਂ ਇਹਨਾਂ ਦੇ ਘਰੇ ਗਿਆ ਦੋਵਾਂ ਬੇਟੀਆਂ ਦੇ, ਅਤੇ ਘਰੇ ਜਾ ਕੇ ਗੱਲ ਕੀਤੀ ਕਿ ਮੈਂ ਇਹਨਾਂ ਨੂੰ ਜਿਹੜੀ ਐਡਮਿਸ਼ਨ ਆ ਇੱਥੇ ਆਪਾਂ ਝਬਾਲ ਕਰਾਊਂਗਾ ਅਤੇ ਸਪੋਰਟ ਵੀ ਕਰੂੰਗਾ, ਡਾਈਟਿੰਗ ਦੇਊਂਗਾ ਅਤੇ ਕੋਚਿੰਗ ਦਊਂਗਾ।
ਜੀ ਜੀ। ਬਾਕਸਿੰਗ ਦੀ ਇੰਟਰਨੈਸ਼ਨਲ ਪਲੇਅਰ ਦੇ ਨਾਲ ਮ- ਮਿਲਾਉਂਦੇ ਹਾਂ ਅੱਜ ਤੁਹਾਨੂੰ ਦੋਸਤੋ, ਅਤੇ ਪੰਜਾਬ ਦਾ ਨਾਮ ਤੇ ਰੌਸ਼ਨ ਕੀਤਾ ਹੈ, ਆਪਣੇ ਪਰਿਵਾਰ ਦਾ, ਇਲਾਕੇ ਦਾ ਵੀ ਨਾਮ ਰੌਸ਼ਨ ਕੀਤਾ ਉਸ ਧੀ ਨੇ। ਲੇਕਿਨ ਘਰ ਦੇ ਹਾਲਾਤ ਸੁਣ ਕੇ ਵੀ ਤੁਹਾਨੂੰ ਜਿਹੜਾ ਹੈ ਉਹ ਮਨ ਨੂੰ ਦੁੱਖ ਹੋਵੇਗਾ। ਅਜਿਹੇ ਪਲੇਅਰਾਂ ਦੀ ਮਦਦ, ਅਜਿਹੇ ਪਲੇਅਰਾਂ ਨੂੰ ਸਪੋਰਟ ਜਿਹੜੀ ਹੈ ਕਿਤੇ ਨਾ ਕਿਤੇ ਜਦੋਂ ਨਹੀਂ ਮਿਲਦੀ ਤਾਂ ਦੁੱਖ ਵੀ ਹੁੰਦਾ ਹੈ। ਅਜਿਹੇ ਪਲੇਅਰ ਫਿਰ ਅੱਗੇ ਨਹੀਂ ਵੱਧ ਪਾਉਂਦੇ। ਮੇਰੇ ਨਾਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸੋਲਾਂ ਸਾਲ ਦੀ ਉਮਰ ਦੇ ਵਿੱਚ ਹੀ ਇੰਟਰਨੈਸ਼ਨਲ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਜਿਹੜਾ ਇਸ ਧੀ ਨੇ ਆਪਣਾ ਨਾਂ ਕਮਾਇਆ ਹੈ। ਪਰ ਇੱਥੇ ਅ, ਵੱਡਾ ਸਵਾਲ ਇਹ ਹੈ ਕਿ ਕਿਸੇ ਵੀ ਮੰਤਰੀ, ਐਮਐਲਏ, ਸਰਕਾਰੀ ਅਧਿਕਾਰੀ ਜਾਂ ਕਿਸੇ ਵੀ ਪ੍ਰਕਾਰ ਦਾ ਮਾਣ ਸਨਮਾਨ ਉਹਨਾਂ ਨੂੰ ਨਹੀਂ ਮਿਲਿਆ। ਆਓ ਗੱਲਬਾਤ ਕਰਦੇ ਹਾਂ। ਭੈਣੇ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੌਰ ਆ, ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ, ਭਰੋਵਾਲ ਮੇਰਾ ਪਿੰਡ ਆ।
ਅੱਛਾ ਜੀ, ਕਿਹੜੀ ਗੇਮ ਦੇ ਵਿੱਚ ਤੁਸੀਂ ਕਿੰਨੀ ਮਿਹਨਤ ਕਰ ਰਹੇ ਹੋ, ਇਹ ਜ਼ਰੂਰ ਦੱਸਿਓ ਜੀ, ਕਿਹੜੀ ਮਿਹਨਤ?
ਪਹਿਲਾਂ ਮੈਂ ਬਾਕਸਿੰਗ ਖੇਡਦੀ ਰਹੀ ਹਾਂ, ਉਹਦੇ ਵਿੱਚ ਮੈਂ ਕੋਈ ਮਿਹਨਤ ਨਹੀਂ ਕੀਤੀ। ਪਹਿਲੇ ਦਿਨ ਮੈਂ ਸਿਰਫ ਗਈ ਉਹਨਾਂ ਦੀ ਅਕੈਡਮੀ ਦੇ ਵਿੱਚ, ਉਹ ਅਗਲੇ ਦਿਨ ਮੇਰੇ 'ਚ ਗੁਣ ਵੇਖ ਕੇ ਮੈਨੂੰ ਉਹ ਲੈ ਗਏ ਇੰਟਰਨੈਸ਼ਨਲ ਖਿਡਾਉਣ ਵੀ ਕੁੜੀ ਖੇਡ ਸਕਦੀ ਆ, ਅਤੇ ਮੇਰਾ ਉੱਥੇ ਗੋਲਡ ਮੈਡਲ ਪਿਆ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਕਬੱਡੀ, ਮਤਲਬ ਪਹਿਲਾਂ ਉਸ ਤੋਂ ਪਹਿਲਾਂ ਕਬੱਡੀ ਖੇਡਦੀ ਰਹੀ ਹਾਂ, ਉਸ ਤੋਂ ਬਾਅਦ ਹੁਣ ਫਿਰ ਕਬੱਡੀ ਭਾਅ ਜੀ ਉਹਨਾਂ ਕੋਲ ਖੇਡਣ ਆਈ ਹਾਂ।
ਅੱਛਾ ਜੀ, ਬਾਕਸਿੰਗ ਖੇਡਣ ਦਾ ਮਨ ਹੈ ਵੈਸੇ?
ਹਾਂਜੀ, ਨਹੀਂ, ਬਾਕਸਿੰਗ ਖੇਡਣ ਦਾ ਮਨ ਹੈਗਾ।
ਅੱਛਾ ਜੀ, ਤਾਂ ਕੀ ਕਾਰਨ ਰਹੇ ਜਿਹੜੇ ਕਿ ਹੁਣ ਮਨ ਨੂੰ ਕ- ਕਦੋਂ ਦੁੱਖ ਹੋਇਆ ਵੀ ਸਪੋਰਟ ਕਿਵੇਂ ਦੀ ਜਿਹੜੀ ਨਹੀਂ ਮਿਲੀ ਸਰਕਾਰਾਂ ਵੱਲੋਂ ਜਾਂ ਅ, ਜਿੱਥੇ ਖੇਡਦੇ ਸੀ ਉਹਨਾਂ ਵੱਲੋਂ?
ਹਾਂਜੀ। ਸਪੋਰਟ ਮੈਨੂੰ ਘਰੋਂ ਵਾਧੂ ਆ, ਪਰ ਹਮੇਸ਼ਾ ਪੈਸੇ ਕਰਕੇ ਰਹਿ ਜਾਈਦਾ ਜਿੱਥੇ ਜਾਈਦਾ, ਪੈਸਾ ਨਹੀਂ ਹੁੰਦਾ ਘਰੇ। ਇੱਕ ਵੀ ਮੰਮੀ ਕਈ ਵਾਰ ਇਹੋ ਜਿਹੇ ਦਿਨ ਵੀ ਵੇਖਿਆ ਵੀ ਕਿਰਾਇਆ ਵੀ ਨਹੀਂ ਜੁੜਦਾ ਰਿਹਾ ਘਰ ਦਾ।
ਅੱਛਾ ਜੀ, ਤੇ ਮਾਤਾ ਪਿਤਾ ਜੀ ਕੀ ਕੰਮ ਕਰਦੇ ਨੇ ਜੀ?
ਪਾਪਾ ਕੰਮ ਤੇ ਕਰਦੇ ਆ, ਪਰ ਉਹਦੇ ਵਿੱਚੋਂ ਅੱਧੇ ਪੈਸੇ ਖਾਂਦੇ ਆ, ਅੱਧੇ ਘਰੇ ਵੀ ਦਿੰਦੇ ਆ। ਉਹਨਾਂ ਦੀ ਆਪਦੀ ਵੱਸ ਦੀ ਗੱਲ ਨਹੀਂ ਆ ਵੀ ਉਹ ਨਸ਼ਾ ਕਰਦੇ ਆ, ਚਲੋ ਆਪ ਕਰਦੇ ਆ ਮਤਲਬ।
ਹਾਂਜੀ, ਅੱਛਾ, ਤੇ ਪਿ- ਅ, ਮਾਤਾ ਜੀ ਕੀ ਕੰਮ ਕਰਦੇ ਬੇਟਾ?
ਮੰਮੀ ਮਿਹਨਤ ਮਜ਼ਦੂਰੀ ਕਰਦੇ ਆ ਬਾਹਰ ਦੀ।
ਅੱਛਾ ਜੀ, ਤੇ ਤੁਸੀਂ ਇਸ ਵੇਲੇ ਕਿੰਨਾਂ ਦੇ ਨਾਲ ਇੱਥੇ ਜਿਹੜਾ ਵਾ ਉਹ ਕਿ- ਕਿਹੜੀ ਗੇਮ ਹੁਣ ਕਰਦੇ ਹੋ, ਕਿੰਨਾ ਕੁ ਕੋਚਿੰਗ ਲੈ ਰਹੇ ਹੋ ਜੀ?
ਮੈਂ ਕਬੱਡੀ ਖੇਡਦੀ ਹਾਂ। ਭਾਅ ਜੀ ਮੈਨੂੰ ਵੇਖ ਕੇ ਮੇਰਾ ਮੈਂ ਇਹਨਾਂ ਨੇ ਮੈਚ ਵੇਖਿਆ ਸੀ ਮੇਰਾ, ਉੱਥੋਂ ਮੈਨੂੰ ਭਾਅ ਜੀ ਲੈ ਕੇ ਆਏ ਵੀ ਤੂੰ ਮੇਰੇ ਕੋਲ ਆ ਜਾ, ਤੈਨੂੰ ਆਪਾਂ ਪੂਰੀ ਸਪੋਰਟ ਕਰਾਂਗੇ, ਤੈਨੂੰ ਡਾਈਟ ਵੀ ਦੇਵਾਂਗੇ, ਕੱਪੜਾ ਲੀੜਾ ਸਾਰਾ ਭਾਅ ਜੀ ਨੇ ਲਿਆ ਕੇ ਦਿੱਤਾ, ਖੇਡਣ ਵਾਲਾ ਸਮਾਨ ਵੀ।
ਅੱਛਾ ਜੀ। ਅੱਛਾ ਜੀ, ਬਾਕਸਿੰਗ ਤੇ ਕਬੱਡੀ ਦੇ ਵਿੱਚ ਕਿੱਥੇ ਕਿੱਥੇ ਖੇਡਣ ਦਾ ਮੌਕਾ ਮਿਲਿਆ ਹੈ ਤੁਹਾਨੂੰ?
ਹਾਂਜੀ।
ਬਾਕਸਿੰਗ ਇੱਕ ਟੂਰਨਾਮੈਂਟ ਖੇਡਿਆ ਸੀ ਮੱਖੂ ਤੋਂ ਤੋਂ ਬਾਅਦ ਸਿੱਧਾ ਮੈਨੂੰ ਇੰਟਰਨੈਸ਼ਨਲ ਖੇਡਣ ਲੈ ਕੇ ਗਏ ਉਹ।
ਅੱਛਾ ਜੀ, ਫਿਰ ਨਾਮ ਜਦੋਂ ਬੋਲਦੇ ਹੁੰਦੇ ਸੀ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ?
ਹਾਂਜੀ।
ਮਾਈਕ ਦੇ ਵਿੱਚ ਕੀ ਨਾਮ ਬੋਲਦੇ ਹੁੰਦੇ ਸੀ ਤੁਹਾਡਾ?
ਹਾਂਜੀ, ਨਾਮ ਮੇਰਾ ਬੋਲਦੇ ਸੀ ਬਹੁਤ ਸਕੂਨ ਮਿਲਦਾ ਸੀ ਵੀ ਇੱਕ ਗਰੀਬ ਘਰ ਦੀ ਕੁੜੀ ਦਾ।
ਕੀ ਕੀ ਨਾਮ ਕੀ ਹੈ?
ਨਾਮ ਰਜਿੰਦਰ ਕੌਰ ਬੋਲਦੇ ਕਿ।
ਰਜਿੰਦਰ ਕੌਰ।
ਹਾਂਜੀ।
ਤਾਂ ਬਾਕਸਿੰਗ ਤੇ ਕਬੱਡੀ ਦੇ ਵਿੱਚ ਦੂਰ ਦੂਰ ਜਾ ਕੇ ਖੇਡਣ ਦਾ ਵੀ ਮੌਕਾ ਮਿਲਿਆ?
ਨਹੀਂ।
ਹਾਂਜੀ।
ਨਹੀਂ, ਸਿਰਫ ਇਹ ਇੰਟਰਨੈਸ਼ਨਲ ਖੇਡੀ, ਉਸ ਤੋਂ ਬਾਅਦ ਕੁਛ ਨਹੀਂ।
ਅੱਛਾ ਜੀ, ਕੀ ਘਰ ਦੇ ਹਾਲਾਤਾਂ ਕਰਕੇ ਨਹੀਂ ਪਹੁੰਚ ਪਾਏ?
ਹਾਂਜੀ, ਘਰ ਦੇ ਹਾਲਾਤਾਂ ਕਰਕੇ, ਪੈਸਿਆਂ ਕਰਕੇ ਰਹਿ ਗਈ ਜਿੱਥੋਂ ਰਹਿ ਗਈ।
ਅੱਛਾ ਜੀ, ਜੇਕਰ ਕੋਈ ਪੈਸੇ ਦੀ ਕੋਈ ਹੋ ਜਾਵੇ ਸਪੋਰਟ ਤਾਂ ਫਿਰ ਕਿੱਥੋਂ ਤੱਕ ਪਹੁੰਚ ਸਕਦੀ ਰਜਿੰਦਰ ਕੌਰ?
ਹਾਂਜੀ। ਹਾਂਜੀ, ਫਿਰ ਮੈਂ ਦੂਰ ਤੱਕ ਖੇਡ ਸਕਦੀ ਹਾਂ।
ਅੱਛਾ ਜੀ।
ਹਾਂਜੀ, ਸਪੋਰਟ ਨਹੀਂ ਹੈਗੀ ਬਸ ਪੈਸਿਆਂ ਦੀ।
ਅੱਛਾ ਜੀ। ਵੇਖੋ ਜੀ ਦੋਸਤੋ, ਜਿੱਥੇ ਸਰਕਾਰ ਜਿਹੜੀ ਹੈ ਉਹ ਲਗਾਤਾਰ ਇੱਕ ਪ੍ਰਚਾਰ ਕਰਦੀ ਆ ਰਹੀ ਹੈ ਕਿ ਅਸੀਂ ਖੇਡਾਂ ਦੇ ਲਈ ਬਹੁਤ ਕੁਝ ਕਰ ਰਹੇ ਹਾਂ, ਪੰਜਾਬ ਦੇ ਵਿੱਚ ਨਸ਼ਿਆਂ ਤੋਂ ਜਵਾਨੀ ਨੂੰ ਬਚਾਉਣਾ ਹੈ ਅਤੇ ਅਸੀਂ ਖੇਡਾਂ ਵੱਲ ਲਾਉਣਾ ਹੈ, ਪਰ ਇੱਥੇ ਇੱਕ ਧੀ ਦੀ ਸਪੋਰਟ ਜਿਹੜੀ ਹੈ ਉਹ ਕਿਤੇ ਨਾ ਕਿਤੇ ਨਹੀਂ ਹੋਈ। ਘਰ ਦੇ ਹਾਲਾਤ ਅਤੇ ਪਿਤਾ ਵੀ ਉਹਨਾਂ ਨੇ ਦੱਸਿਆ ਹੈ ਕਿ ਪਿਤਾ ਜੀ ਵੀ ਜਿਹੜਾ ਨਸ਼ਾ ਕਰਦੇ ਨੇ, ਉਹਨਾਂ ਦੇ ਵੱਸ ਦਾ ਹੀ ਰੋਗ ਨਹੀਂ ਹੈ। ਮਾਤਾ ਜੀ ਮਿਹਨਤ ਮਜ਼ਦੂਰੀ ਕਰਕੇ ਕਿਵੇਂ ਉਹਨਾਂ ਨੂੰ ਪਾਲ ਰਹੇ ਨੇ ਅਤੇ ਕਿਵੇਂ ਜਿਹੜਾ ਗੇਮ ਕਰਾ ਰਹੇ ਨੇ, ਖਿਡਾ ਰਹੇ ਨੇ, ਇਹ ਜਾਂ ਉਹ ਜਾਣਦਾ ਜਾਂ ਉਹਨਾਂ ਦਾ ਰੱਬ ਜਾਣਦਾ। ਬੇਟਾ ਜੀ, ਕਿਵੇਂ ਭੈਣੇ ਹੁਣ ਕਿਵੇਂ ਦੀ ਮਦਦ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਕਿਵੇਂ ਦੀ ਸਪੋਰਟ ਰਜਿੰਦਰ ਕੌਰ ਨੂੰ ਮਿਲ ਜੇ ਕਿ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹ ਗੇਮ ਦੇ ਨਾਲ ਜੁੜੀ ਰਹੇ?
ਜਿਵੇਂ ਦੀ ਵੀ ਸਪੋਰਟ ਹੋਵੇ, ਬਸ ਸਪੋਰਟ ਹੋਵੇ ਜਿਵੇਂ ਦੀ ਵੀ ਹੋਵੇ।
ਅੱਛਾ ਜੀ, ਕਿੰਨੇ ਸਾਲ ਹੋ ਗਏ ਨੇ ਇਸ ਗੇਮ ਦੇ ਵਿੱਚ ਤੁਹਾਨੂੰ?
ਹਾਂਜੀ। ਹਾਂਜੀ, ਮੈਨੂੰ ਚਾਰ ਸਾਲ ਹੋ ਗਏ ਖੇਡਦੇ।
ਕਿੰਨੀ ਉਮਰ ਸੀ ਉਦੋਂ ਜੀ?
ਉਦੋਂ ਉਮਰ ਹੈਗੀ ਸੀ।
ਮੈਂ ਬਾਰਾਂ ਸਾਲ।
ਹਾਂਜੀ, ਬਾਰਾਂ ਸਾਲ।
ਅੱਛਾ ਜੀ, ਹੁਣ ਕਿੰਨੀ ਉਮਰ ਹੈ ਤੁਹਾਡੀ?
ਹੁਣ ਮੇਰੀ ਸੋਲਾਂ ਸਾਲ।
ਅੱਛਾ ਜੀ, ਖੇਡ ਦੇ ਨਾਲ ਪ੍ਰੇਮ ਪੂਰਾ ਹੈ ਜੀ।
ਪੂਰਾ।
ਅੱਛਾ ਜੀ, ਤਾਂ ਆਪਾਂ ਬਲਵੀਰ ਸਿੰਘ ਬੱਲਾ ਜੋ ਕੋਚ ਸਾਡੇ ਨਾਲ ਜੁੜੇ ਨੇ ਵੀਰ, ਉਹ ਹੁਣ ਇਸ ਧੀ ਦੇ ਪਰਿਵਾਰ ਦੇ ਕੋਲੋਂ ਆਪਣੀ ਜ਼ਿੰਮੇਵਾਰੀ ਤੇ ਇੱਥੇ ਲੈ ਕੇ ਆਏ ਨੇ ਤੇ ਇਹੀ ਕਿਹਾ ਉਹਨਾਂ ਨੇ ਪਰਿਵਾਰ ਨੂੰ ਕਿ ਅਸੀਂ ਪੜ੍ਹਾਵਾਂਗੇ ਵੀ, ਅਸੀਂ ਖਿਡਾਵਾਂਗੇ ਵੀ, ਅਸੀਂ ਕੋਚਿੰਗ ਵੀ ਦੇਵਾਂਗੇ।
ਹਾਂਜੀ।
ਤਾਂ ਇੱਥੇ ਡਾਈਟ ਵੀ ਮਿਲਦੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਸਭ ਤੋਂ ਪਹਿਲਾਂ ਤੇ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਤੁਹਾਨੂੰ ਸਲੂਟ ਵੀ ਹੈ ਕਿ ਤੁਸੀਂ ਇੱਕ ਵਧੀਆ ਕੰਮ ਕਰ ਰਹੇ ਹੋ ਜੀ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਨਾ ਬੇਟੀ ਦੀ ਇੰਟਰਵਿਊ ਲੈਣ ਆਏ ਜੋ।
ਜੀ
ਚਲੋ ਬੇਟੀ ਦੀ ਸੁਣਵਾਈ ਹੋ ਜੇ ਦੂਰ ਤੱਕ ਅਤੇ ਚਲੋ ਇਹਦਾ ਘਰ ਬੂਹਾ ਬਣ ਜਾਏ, ਕਿਉਂਕਿ ਕੰਡੀਸ਼ਨ ਬਹੁਤ ਜ਼ਿਆਦਾ ਟਾਈਟ ਆ।
ਜੀ।
ਮੰਮੀ ਇਹਦੀ ਕਰਦੀ ਹੈ ਮਿਹਨਤ ਮਜ਼ਦੂਰੀ ਅਤੇ ਡੈਡੀ ਜਿਹੜਾ ਕਮਾਉਂਦਾ ਉਹਦੇ ਨਸ਼ੇ ਪੱਤੇ ਜੋਗਾ ਕਰਦਾ ਏ, ਅਤੇ ਉਹ ਨਸ਼ਾ ਪੱਤਾ ਕਰ ਲੈਂਦਾ ਅਤੇ ਮਾਤਾ ਮਿਹਨਤ ਮਜ਼ਦੂਰੀ ਕਰਦੀ ਹੈ।
ਜੀ ਜੀ। ਅੱਛਾ ਜੀ।
ਅਤੇ ਮੈਨੂੰ ਇੱਦਾਂ ਮਿਲੇ ਸੀ, ਖੇਡਣ ਗਏ ਅਸੀਂ ਰਾਜਪੁਰ, ਕੱਪ ਹੋਇਆ ਸੀ ਐਲ ਪੀ ਐਲ ਨੂੰ, ਉੱਥੇ ਧਰਮ ਪਲਾਟ ਉਹਨਾਂ ਕਰਾਇਆ ਸੀ।
ਜੀ ਜੀ ਜੀ।
ਇਹਨੇ ਮੈਨੂੰ ਸਾਰੇ ਘਰ ਦੇ ਹਾਲਾਤ ਦੱਸੇ ਅਤੇ ਮੈਂ ਫਿਰ ਆਪਣਾ ਜੋ ਹੈਗਾ ਮਿੰਟੂ ਨੰਬਰਦਾਰ ਅਤੇ ਦਰਜਿੰਦਰ ਸੰਭਰਾ ਨਾਲ ਗੱਲ ਕੀਤੀ ਕਿ ਇੱਦਾਂ ਬੇਟੀਆਂ ਦੋ ਆਪਣੇ ਕੋਲ ਅਤੇ ਉਹ ਖੇਡਣਾ ਚਾਹੁੰਦੀਆਂ ਪਰ ਘਰੋਂ ਮਾਤੜ ਆ, ਅਤੇ ਉਹ ਆਂਦੇ ਕਿ ਅਸੀਂ ਸਾਰੀ ਸਪੋਰਟ ਕਰਾਂਗੇ, ਤੂੰ ਆਪਣੇ ਕੋਲ ਲੈ ਆ।
ਜੀ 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 ਜੀ।
ਇਹਦੇ ਕਰਕੇ ਫਿਰ ਮੈਂ ਇਹਨਾਂ ਦੇ ਘਰੇ ਗਿਆ ਦੋਵਾਂ ਬੇਟੀਆਂ ਦੇ, ਅਤੇ ਘਰੇ ਜਾ ਕੇ ਗੱਲ ਕੀਤੀ ਕਿ ਮੈਂ ਇਹਨਾਂ ਨੂੰ ਜਿਹੜੀ ਐਡਮਿਸ਼ਨ ਆ ਇੱਥੇ ਆਪਾਂ ਝਬਾਲ ਕਰਾਊਂਗਾ ਅਤੇ ਸਪੋਰਟ ਵੀ ਕਰੂੰਗਾ, ਡਾਈਟਿੰਗ ਦੇਊਂਗਾ ਅਤੇ ਕੋਚਿੰਗ ਦਊਂਗਾ, ਅਤੇ ਜੋ ਇਹਨਾਂ ਨੂੰ ਸਿਮ ਦਾ ਸਮਾਨ, ਬਾਕਸਿੰਗ ਦਾ ਸਮਾਨ ਜੋ ਸਭ ਕੁਝ ਲਿਆ ਕੇ ਦੇ ਦਿੱਤਾ ਕਿ ਆਪਣੀਆਂ ਦੋਵੇਂ ਗੇਮਾਂ ਤਿਆਰੀ ਰੱਖੇ, ਕਿਉਂਕਿ ਮੈਂ ਆਪ ਸਟੇਟ ਦਾ ਖੇਡਿਆ ਬਾਕਸਿੰਗ ਅਤੇ ਜਿਹੜੇ ਕਰਾਟੇ ਆ ਉਹ ਮੈਂ ਏਸ਼ੀਆ ਗੋਲਡ ਮੈਡਲ ਆ, ਅਤੇ ਕਬੱਡੀ ਤੁਹਾਨੂੰ ਪਤਾ ਹੀ ਆ, ਉਹਦੇ ਇੰਟਰਨੈਸ਼ਨਲ ਪਲੇਅਰ ਹੈਗੇ ਆ।
ਜੀ ਜੀ। ਅੱਛਾ ਜੀ। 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 ਜੀ ਜੀ।
ਤੇ ਆਪਣਾ ਪਿਛਲੇ ਬੰਨੇ ਗਰਾਊਂਡ ਬਣਾਈ ਹੈ, ਜਿਮ ਦਾ ਸਮਾਨ ਲਿਆ ਕੇ ਰੱਖਿਆ ਤੇ ਡਾਈਟਿੰਗ ਦੇਈਦੀ ਇਹਨਾਂ ਨੂੰ ਤੇ ਪੜ੍ਹਾਵਾਂ ਲਿਖਾਵਾਂਗੇ ਗਾੜੀ ਜੋ।
ਜੀ ਜੀ ਜੀ
ਫਿਰ ਵੀ ਮੈਂ ਐਨ ਆਰ I ਵੀਰਾਂ ਨੂੰ ਤੇ ਸਰਕਾਰ ਨੂੰ ਅਰਜ਼ ਕਰਦਾ ਕਿ ਬੇਟੀ ਦੀ ਮਦਦ ਕੀਤੀ ਜਾਵੇ ਤਾਂ ਕਿ ਜਿਹੜਾ ਘਰ ਦੇ ਹਾਲਾਤ ਥੋੜ੍ਹੇ ਜਿਹੇ ਬਦਲ ਜਾਣ।
ਜੀ ਧੰਨਵਾਦ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਸ ਕੋਚ ਵੀਰ ਨੇ ਵੀ ਇਸ ਧੀ ਦੀ ਸਪੋਰਟ ਕਰਦੇ ਹੋਏ ਇਹੀ ਗੱਲ ਆਖੀ ਹੈ ਕਿ ਜਿਹੜਾ ਤੁਸੀਂ ਜੇਕਰ ਤੁਹਾਡੀ ਸਪੋਰਟ ਮਿਲ ਜਾਵੇ ਤਾਂ ਉਹ ਇਸ ਗੇਮ ਦੇ ਵਿੱਚ ਵੱਡੀਆਂ ਮੱਲਾਂ ਮਾਰ ਸਕਦੇ। ਤਾਂ ਹੌਸਲਾ ਅਫਜ਼ਾਈ ਦੀ ਵੀ ਜ਼ਰੂਰਤ ਹੈ। ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਹੌਸਲਾ ਅਫਜ਼ਾਈ ਨਹੀਂ ਕਰ ਸਕਦੇ, ਕੋਈ ਮਦਦ ਨਹੀਂ ਕਰ ਸਕਦੇ, ਕੋਈ ਸਪੋਰਟ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਸ ਧੀ ਦੀ ਸਪੋਰਟ ਹੋ ਸਕੇ, ਉਹ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ, ਆਪਣੇ ਮਾਤਾ ਪਿਤਾ ਦਾ, ਆਪਣੇ ਇਲਾਕੇ ਦਾ ਨਾਮ ਜਿਹੜਾ ਉਹ ਰੋਸ਼ਨ ਕਰ ਸਕਦੇ। ਬਣਿਓ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.